ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Buttar Dairy farming ਤੇ। ਦੋਸਤੋ, ਅੱਜ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਆ ਜਰਸੀ ਵਹਿੜ, ਉਹ ਵੀ ਤਾਜ਼ੀ ਸੂਈ। ਬਹੁਤ ਵੀਰਾਂ ਦੇ ਫੋਨ ਆਏ ਸੀ, ਵੀਰੇ ਕੋਈ ਜਰਸੀ ਵਹਿੜ ਹੋਵੇ ਘਰੇ ਰੱਖਣ ਵਾਸਤੇ। ਦੋਸਤੋ, ਇਦੂੰ ਵਧੀਆ ਮੌਕਾ ਤੁਹਾਨੂੰ ਨਹੀਂ ਮਿਲਣਾ। ਅੱਜ ਬਹੁਤ ਸਾਫ਼ ਸੁਥਰੀ ਚੰਗੇ ਥਣ ਹਵਾਨੇ ਦੀ ਦੋਸਤੋ ਵਹਿੜ ਲੈ ਕੇ ਆਏ ਆ, ਦੂਜਾ ਸੂਆ ਸੂਈ ਆ। ਆ ਤੁਸੀਂ ਥਣ ਹਵਾਨਾ ਦੇਖ ਲਓ ਦੋਸਤੋ, ਬਹੁਤ ਹੀ ਜ਼ਿਆਦਾ ਚੰਗਾ ਥਣ ਹਵਾਨਾ ਲੱਗਿਆਗਾ। ਪੂਰਾ ਫਿਟਿੰਗ ਵਾਲਾ ਅਡਰ ਹੈ ਇਹਦਾ, ਪੂਰੇ ਮੁੱਠੀ ਵਾਲੇ ਵਧੀਆ ਥਣ ਲੱਗਿਆ ਦੋਸਤੋ। ਤੇ ਪਿਓਰ ਪੰਜਾਬ ਵਾਲੀ ਜਰਸੀ ਆ ਦੋਸਤੋ, ਕੋਈ ਹਿਮਾਚਲ ਵਾਲੀਆਂ ਨਿੱਕੀਆਂ ਜਰਸੀਆਂ ਨਹੀਂ, ਚੰਗੇ ਕੱਦ ਕਾਠ ਵਾਲੀ ਜਰਸੀ ਆ ਦੋਸਤੋ। ਊਂ ਵੀ ਰਾਜੀ ਪਲੀ ਆ ਦੋਸਤੋ। ਆਹ ਦੇਖ ਲਓ ਦੋਸਤੋ, ਪੂਰੇ ਵਧੀਆ ਸਾਫ਼ ਸੁਥਰੀ ਵਹਿੜ ਆ। ਹਵਾਨਾ ਦੋਸਤੋ ਬਾਹਲਾ ਚੰਗਾ ਨਜਾਇਜ਼ ਹੀ ਲੱਗਿਆ, ਬਹੁਤ ਦੇਖਣ ਨੂੰ ਸੋਹਣਾ ਹਵਾਨਾ। ਤੁਸੀਂ ਜਦੋਂ ਆ ਕੇ ਦੇਖੋਗੇ ਤੁਹਾਨੂੰ ਹਵਾਨਾ ਬਹੁਤ ਪਸੰਦ ਆਊਗਾ। ਹਵਾਨੇ ਨੂੰ ਦੇਖ ਕੇ ਹੀ ਆਪਾਂ ਖਰੀਦੀ ਆ ਦੋਸਤੋ ਇਹ। ਆ ਤੁਸੀਂ ਮੂੰਹ ਮਾਂਦਰੇ ਦੇਖ ਲਓ ਦੋਸਤੋ, ਦੂਜਾ ਸੂਆ ਸੂਈ ਆ, ਤਾਜੀ ਸੂਈ ਆ ਦੋਸਤੋ, ਰਾਤ ਦੀ ਆਪਣੇ ਕੋਲੇ। ਮਗਰ ਇਹਦੇ ਦੋਸਤੋ ਵੱਛੀ ਹੈਗੀ। ਆ ਤੁਸੀਂ ਸੀਲ ਠੰਡੀ ਦੇਖ ਸਕਦੇ ਹੋ ਦੋਸਤੋ, ਪੂਰੀ ਸੀਲ ਠੰਡੀ ਆ ਦੋਸਤੋ। ਘਰੇ ਰੱਖਣ ਵਾਲੇ ਵੀਰਾਂ ਵਾਸਤੇ ਦੋਸਤੋ ਸੁਨਹਿਰੀ ਮੌਕਾ ਹੀ ਕਹਿ ਸਕਦੇ ਹਾਂ ਆਪਾਂ। ਕੱਦ ਕਾਠ ਦਾ ਅੰਦਾਜ਼ਾ ਤੁਸੀਂ ਲਾ ਲਓ ਦੋਸਤੋ। ਘਰੇ ਰੱਖਣ ਵਾਲੇ ਵੀਰਾਂ ਵਾਸਤੇ ਆਪਸ਼ਨ ਇਹ ਹੈ, ਕਿਉਂਕਿ ਇਹਨਾਂ ਦਾ ਦੁੱਧ ਮੱਝਾਂ ਵਰਗਾ ਹੀ ਹੁੰਦਾਗਾ। ਜਿੰਨਾ ਇਹਨੇ ਦੁੱਧ ਦੇ ਦੇਣਾ, ਇੰਨੇ ਦੁੱਧ ਵਾਲੀ ਮੱਝ ਦੋਸਤੋ 1.5 ਪੌਣੇ 2 ਲੱਖ ਦੀ ਮਿਲੂਗੀ ਆਪਾਂ ਨੂੰ। ਤੇ ਬਾਕੀ ਇਹਨੇ ਦੁੱਧ ਦੋਸਤੋ ਪਹਿਲੇ ਸੂਏ ਮਾਲਕਾਂ ਦੇ ਦੱਸਣ ਮੁਤਾਬਕ 15-16 ਲੀਟਰ ਦੁੱਧ ਪਾਇਆ ਦੋਸਤੋ, ਤੇ ਹੁਣ ਦੂਜੇ ਸੂਏ 17-18 ਲੀਟਰ ਦੁੱਧ ਪਾ ਦੂਗੀ। ਜਿਹੜੇ ਹਿਸਾਬ ਨਾਲ ਥਣ ਹਵਾਨਾ ਦੋਸਤੋ ਪਾ ਵੀ ਦੂਗੀ, ਕਿਉਂਕਿ ਥਣ ਹਵਾਨਾ ਬਹੁਤ ਚੰਗਾ ਦੋਸਤੋ। ਤੇ ਰੇਟ ਵੀ ਦੋਸਤੋ ਇਹਦਾ ਬਿਲਕੁਲ ਵਾਜਬ ਹੀ ਹੋਊਗਾ। ਵਾਜਬ ਨਹੀਂ ਕਹਿ ਸਕਦੇ ਵੀ ਜਿਸ ਹਿਸਾਬ ਨਾਲ ਜਰਸੀ ਆ, ਉਹ ਛੋਟੀਆਂ ਜਰਸੀਆਂ ਵਾਲਾ ਹਿਸਾਬ ਨਾ ਕੋਈ ਸਮਝੇ ਦੋਸਤੋ। ਪੰਜਾਬ ਵਾਲੀ ਜਰਸੀ ਉਹੋ ਜਿਹਾ ਹੀ ਰੇਟ ਹੋਊਗਾ ਇਹਦਾ। ਮਗਰ ਵੱਛੀ ਆ ਦੋਸਤੋ। ਦੋਸਤੋ, ਪਿੰਡ ਆਪਣਾ ਹੈਗਾ ਆਸਾ ਬੁੱਟਰ, ਜ਼ਿਲ੍ਹਾ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਪੈਂਦਾ। ਮੁਕਤਸਰ ਤੋਂ 10-15 ਕਿਲੋਮੀਟਰ ਪੈ ਜਾਂਦਾ, ਤੇ ਆਪਾਂ ਇੱਧਰ ਜੇ ਬਠਿੰਡੇ ਵਾਲੀ ਸਾਈਡ ਤੋਂ ਆਉਣਾ ਹੋਵੇ ਤਾਂ 30-35 ਕਿਲੋਮੀਟਰ ਪੈ ਜਾਂਦਾ। ਜੇ ਕਿਸੇ ਨੇ ਇੱਧਰ ਕੋਟਕਪੂਰੇ ਵਾਲੀ ਸਾਈਡ ਤੋਂ ਆਉਣਾ ਹੋਵੇ, ਕੋਟਕਪੂਰੇ ਤੋਂ ਆਪਣਾ ਪਿੰਡ 20 ਕਿਲੋਮੀਟਰ ਪੈ ਜਾਂਦਾ ਮੁਕਤਸਰ ਵਾਲੀ ਸਾਈਡ। ਬਾਕੀ ਤੁਸੀਂ ਕਾਲ ਕਰ ਸਕਦੇ ਹੋ, ਨੰਬਰ ਆਪਣਾ ਲਗਾਤਾਰ ਸਕਰੀਨ ਤੇ ਚੱਲ ਰਿਹਾ, 97813-15230। ਬਾਕੀ ਹੋਰ ਵੀ ਆਪਣੇ ਕੋਲੇ ਡੇਲੀ ਨਵੇਂ ਨਵੇਂ ਜਾਨਵਰ ਆਉਂਦੇ ਰਹਿੰਦੇ ਆ। ਇੱਕ ਆਪਣੇ ਕੋਲੇ HF ਖੜੀ ਆ। ਕੱਲ ਆਪਣੀ ਐਰਸ਼ਾਇਰ ਬਹੁਤ ਵਧੀਆ ਰਿਸਪੌਂਸ ਰਿਹਾ, ਐਰਸ਼ਾਇਰ ਵੈੜ ਸੀਗੀ, ਉਹ ਸੇਲ ਹੋ ਗਈ। ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।